ਸੋ ਇਸ ਸਮੇਂ ਬਿਕਰਮ Majithia ਦੀ ਅੱਜ ਹਾਈ ਕੋਰਟ ਜਿਹੜੀ ਸੁਣਵਾਈ ਸੀ, ਕਿਉਂਕਿ ਪਟੀਸ਼ਨ ਜਿਹੜੀ ਕਿ ਪਾਈ ਗਈ ਸੀ ਉਹਨਾਂ ਵੱਲੋਂ, ਤਾਂ ਸਾਡੇ ਨਾਲ ਜਿਹੜੇ ਸਰਕਾਰ ਦੇ ਵੱਲੋਂ ਵਕੀਲ ਸੀ। ਅੱਜ ਜਿਹੜੀ ਸਰਲ ਸ਼ਬਦਾਂ 'ਚ ਜਾਣਨਾ ਚਾਹੁੰਦੇ ਹਾਂ, ਅੱਜ ਹੀਅਰਿੰਗ ਸੀ ਤਾਂ ਫਿਰ ਉਹ ਅੱਗੇ ਕਿਉਂ ਕੀਤੀ ਗਈ?
ਇੱਦਾਂ ਹੈ ਜੀ ਕਿ ਅੱਜ ਉਹਨਾਂ ਨੇ ਇੱਕ ਐਪਲੀਕੇਸ਼ਨ ਲਗਾਈ ਸੀ। ਕੱਲ੍ਹ ਉਹਨਾਂ ਨੇ ਰਿਕੁਐਸਟ ਕੀਤੀ ਸੀ ਅਸੀਂ ਅੱਜ ਐਪਲੀਕੇਸ਼ਨ ਲਗਾਉਣੀ ਹੈ। ਜੋ ਐਪਲੀਕੇਸ਼ਨ ਲਗਾਈ ਸੀ ਉਹ ਬਿਲਕੁਲ ਹੀ ਗਲਤ ਸੀਗੀ ਐਪਲੀਕੇਸ਼ਨ, ਕਿਉਂਕਿ ਉਹ ਐਪਲੀਕੇਸ਼ਨ ਗਲਤ ਸੀ ਤੇ ਮਾਨਯੋਗ ਅਦਾਲਤ ਨੇ ਕਿਹਾ ਕਿ ਇਹ ਤਾਂ ਮੇਨਟੇਨੇਬਲ ਹੀ ਨਹੀਂ ਹੈ। ਸੋ ਉਹਨਾਂ ਨੇ ਆਪਣਾ ਅਪੋਲੋਜਾਈਜ਼ ਕਰਕੇ ਉਹਨੂੰ ਵਿਡਰਾਅ ਕੀਤਾ ਤੇ ਫਿਰ ਕੋਰਟ ਨੂੰ ਰਿਕੁਐਸਟ ਕੀਤੀ ਕਿ ਅਸੀਂ ਦੁਬਾਰਾ ਐਪਲੀਕੇਸ਼ਨ ਲਗਾਵਾਂਗੇ ਜੀ।
ਨਹੀਂ, ਬਿਲਕੁਲ, ਅਸੀਂ ਜਿਵੇਂ ਕੱਲ ਤਰੀਕ ਸੀ ਤੇ ਕੱਲ ਵੀ ਜਿਹੜਾ ਇੱਕ ਨਵਾਂ ਰਿਮਾਂਡ ਮਿਲਿਆ ਸੀ, ਉਸ ਦਾ ਫਰੈਸ਼ ਜਿਹੜਾ ਇੱਕ ਜਿਹੜਾ ਡਾਕੂਮੈਂਟ ਹੁੰਦਾ ਹੈ, ਉਹ ਮੰਗਿਆ ਗਿਆ ਸੀ, ਤੇ ਅੱਜ ਉਸ ਵਿੱਚ ਕੀ ਜਿਹੜੀ ਕਰੈਕਸ਼ਨ ਜਿਹੜੀ ਮੰਗੀ ਗਈ ਹੈ?
ਉਹਨਾਂ ਨੇ ਨਾ ਜੀ ਐਪਲੀਕੇਸ਼ਨ ਲਗਾਈ ਸੀਗੀ ਕਿ ਉਹਨਾਂ ਨੇ ਕੱਲ੍ਹ ਰਿਕੁਐਸਟ ਕੀਤੀ ਸੀ ਕਿ ਅਸੀਂ ਐਪਲੀਕੇਸ਼ਨ ਲਗਾਵਾਂਗੇ, ਅਸੀਂ ਅਮੈਂਡਮੈਂਟ ਕਰਨੀ ਚਾਹੁੰਦੇ ਹਾਂ ਆਪਣੀ ਪਟੀਸ਼ਨ 'ਚ, ਪਰ ਅੱਜ ਉਹਨਾਂ ਨੇ ਸਿੱਧਾ ਅਮੈਂਡਡ ਪਟੀਸ਼ਨ ਹੀ ਲਗਾ ਦਿੱਤੀ, ਹੈ ਨਾ ਜੀ। ਤੇ ਬਿਨਾਂ ਅਮੈਂਡਮੈਂਟ ਦੀ ਐਪਲੀਕੇਸ਼ਨ ਲਗਾਏ ਤੇ ਉਹਨੂੰ ਉਹ ਕੋਰਟ ਤੋਂ ਓਕੇ ਕੀਤੇ, ਕੰਸੈਂਟ ਲਏ ਬਿਨਾਂ, ਕੋਰਟ ਦੀ ਪਰਮਿਸ਼ਨ ਲਏ ਬਿਨਾਂ। ਸੋ ਉਹ ਇੱਕ ਵੱਡੀ ਉਹਨਾਂ ਦੀ ਗਲਤੀ ਸੀ। ਉਸ ਤੋਂ ਇਲਾਵਾ ਕੁਝ ਉਸ ਐਪਲੀਕੇਸ਼ਨ ਵਿੱਚ ਕੁਝ ਅਵਰਮੈਂਟਸ ਦਾ ਵੀ ਇਸ਼ੂ ਸੀਗਾ, ਸੋ ਜਿਹਦੇ ਕਰਕੇ ਉਹਨਾਂ ਨੇ ਫਿਰ ਕੋਰਟ ਤੋਂ ਮਾਫੀ ਮੰਗਦੇ ਹੋਏ ਤੇ ਆਪਣਾ ਵਿਡਰਾਅ ਕੀਤਾ ਜੀ।
ਮਤਲਬ ਜਿਹੜੀ ਬਿਕਰਮ Majithia ਜਿਹੜੀ ਲਾਇਰ ਟੀਮ ਹੈਗੀ, ਉਹਨਾਂ ਦੇ ਵੱਲੋਂ ਮਿਸਟੇਕ ਜਿਹੜੀ ਹੋਈ ਹੈ, ਇਸ ਤੁਸੀਂ ਕਹਿਣਾ ਚਾਹੁੰਦੇ ਹੋ?
ਹਾਂਜੀ, ਬਿਲਕੁਲ ਇਹੀ ਕਹਿਣਾ ਚਾਹੁੰਦੇ ਹਾਂ ਜੀ ਕਿ ਉਹਨਾਂ ਵੱਲੋਂ ਜਿਹੜੀ ਐਪਲੀਕੇਸ਼ਨ ਸੀਗੀ ਉਹ ਬਿਲਕੁਲ ਗਲਤ ਸੀਗੀ, ਇਨਵੈਲਿਡ ਸੀਗੀ ਤੇ ਇਸ ਕਰਕੇ ਉਹਨਾਂ ਨੂੰ ਵਿਡਰਾਅ ਕਰਨੀ ਪੈ ਗਈ।
ਮਤਲਬ ਪਟੀਸ਼ਨ ਤੇ ਮਤਲਬ ਗੱਲਬਾਤ ਹੋਈ ਨਹੀਂ, ਮਤਲਬ ਉਸ ਡਾਕੂਮੈਂਟ ਤੇ ਹੀ ਜਿਹੜੀ ਅਗਲੀ ਤਰੀਕ ਜਿਹੜੀ ਮੰਗਲਵਾਰ ਦੇ ਦਿੱਤੀ ਗਈ।
ਪਟੀਸ਼ਨ ਤੇ ਤਾਂ ਅਜੇ ਕੋਈ ਗੱਲਬਾਤ ਹੋ ਹੀ ਨਹੀਂ ਸਕਦੀ ਸੀ ਨਾ ਜੀ। ਪਹਿਲੀ ਗੱਲ ਤਾਂ ਇਹ ਸੀ ਕਿ ਪਿਛਲੀ ਪਟੀਸ਼ਨ ਹੀ ਉਹਨਾਂ ਦੀ ਇਨਫਰਕਚੁਅਸ ਹੋ ਗਈ ਸੀਗੀ। ਉਹਨੂੰ ਆਪਣਾ ਕਿਸੇ ਦਾਇਰੇ 'ਚ ਲੈ ਕੇ ਆਉਣ ਦੇ ਲਈ ਉਹਨਾਂ ਨੂੰ ਐਪਲੀਕੇਸ਼ਨ ਲਗਾਉਣ ਦੀ ਲੋੜ ਸੀ, ਉਹ ਉਹਨਾਂ ਨੇ ਕੀਤੀ ਨਹੀਂ।
ਮਤਲਬ ਹੁਣ ਇਸ ਦੀ ਸੁਣਵਾਈ ਜਿਹੜੀ ਹੈ ਉਹ ਕਿਹੜੇ ਦਿਨ ਹੋਏਗੀ ਤੇ ਬਿਕਰਮ Majithia ਨੂੰ ਮੋਹਾਲੀ ਕਦੋਂ ਪੇਸ਼ ਕੀਤਾ ਜਾਏਗਾ?
ਬਿਕਰਮ Majithia ਨੂੰ ਸੰਡੇ ਨੂੰ ਮੋਹਾਲੀ 'ਚ ਪੇਸ਼ ਕੀਤਾ ਜਾਏਗਾ ਜੀ।
ਤੇ ਇੱਥੇ ਮੰਗਲਵਾਰ ਸੁਣਵਾਈ ਹੋਏਗੀ?
ਹਾਂਜੀ, ਇੱਥੇ ਮੰਗਲਵਾਰ ਹੋਏਗੀ ਜੀ। ਇੱਦਾਂ ਹੈ ਜੀ ਕਿ ਅੱਜ ਉਹਨਾਂ ਨੇ ਇੱਕ ਐਪਲੀਕੇਸ਼ਨ ਲਗਾਈ ਸੀ। ਕੱਲ੍ਹ ਉਹਨਾਂ ਨੇ ਰਿਕੁਐਸਟ ਕੀਤੀ ਸੀ ਅਸੀਂ ਅੱਜ ਐਪਲੀਕੇਸ਼ਨ ਲਗਾਉਣੀ ਹੈ। ਜੋ ਐਪਲੀਕੇਸ਼ਨ ਲਗਾਈ ਸੀ ਉਹ ਬਿਲਕੁਲ ਹੀ ਗਲਤ ਸੀਗੀ ਐਪਲੀਕੇਸ਼ਨ, ਕਿਉਂਕਿ ਉਹ ਐਪਲੀਕੇਸ਼ਨ ਗਲਤ ਸੀ ਤੇ ਮਾਨਯੋਗ ਅਦਾਲਤ ਨੇ ਕਿਹਾ ਕਿ ਇਹ ਤਾਂ ਮੇਨਟੇਨੇਬਲ ਹੀ ਨਹੀਂ ਹੈ। ਸੋ ਉਹਨਾਂ ਨੇ ਆਪਣਾ ਅਪੋਲੋਜਾਈਜ਼ ਕਰਕੇ ਉਹਨੂੰ ਵਿਡਰਾਅ ਕੀਤਾ ਤੇ ਫਿਰ ਕੋਰਟ ਨੂੰ ਰਿਕੁਐਸਟ ਕੀਤੀ ਕਿ ਅਸੀਂ ਦੁਬਾਰਾ ਐਪਲੀਕੇਸ਼ਨ ਲਗਾਵਾਂਗੇ ਜੀ।
ਨਹੀਂ, ਬਿਲਕੁਲ, ਅਸੀਂ ਜਿਵੇਂ ਕੱਲ ਤਰੀਕ ਸੀ ਤੇ ਕੱਲ ਵੀ ਜਿਹੜਾ ਇੱਕ ਨਵਾਂ ਰਿਮਾਂਡ ਮਿਲਿਆ ਸੀ, ਉਸ ਦਾ ਫਰੈਸ਼ ਜਿਹੜਾ ਇੱਕ ਜਿਹੜਾ ਡਾਕੂਮੈਂਟ ਹੁੰਦਾ ਹੈ, ਉਹ ਮੰਗਿਆ ਗਿਆ ਸੀ, ਤੇ ਅੱਜ ਉਸ ਵਿੱਚ ਕੀ ਜਿਹੜੀ ਕਰੈਕਸ਼ਨ ਜਿਹੜੀ ਮੰਗੀ ਗਈ ਹੈ?
ਉਹਨਾਂ ਨੇ ਨਾ ਜੀ ਐਪਲੀਕੇਸ਼ਨ ਲਗਾਈ ਸੀਗੀ ਕਿ ਉਹਨਾਂ ਨੇ ਕੱਲ੍ਹ ਰਿਕੁਐਸਟ ਕੀਤੀ ਸੀ ਕਿ ਅਸੀਂ ਐਪਲੀਕੇਸ਼ਨ ਲਗਾਵਾਂਗੇ, ਅਸੀਂ ਅਮੈਂਡਮੈਂਟ ਕਰਨੀ ਚਾਹੁੰਦੇ ਹਾਂ ਆਪਣੀ ਪਟੀਸ਼ਨ 'ਚ, ਪਰ ਅੱਜ ਉਹਨਾਂ ਨੇ ਸਿੱਧਾ ਅਮੈਂਡਡ ਪਟੀਸ਼ਨ ਹੀ ਲਗਾ ਦਿੱਤੀ, ਹੈ ਨਾ ਜੀ। ਤੇ ਬਿਨਾਂ ਅਮੈਂਡਮੈਂਟ ਦੀ ਐਪਲੀਕੇਸ਼ਨ ਲਗਾਏ ਤੇ ਉਹਨੂੰ ਉਹ ਕੋਰਟ ਤੋਂ ਓਕੇ ਕੀਤੇ, ਕੰਸੈਂਟ ਲਏ ਬਿਨਾਂ, ਕੋਰਟ ਦੀ ਪਰਮਿਸ਼ਨ ਲਏ ਬਿਨਾਂ। ਸੋ ਉਹ ਇੱਕ ਵੱਡੀ ਉਹਨਾਂ ਦੀ ਗਲਤੀ ਸੀ। ਉਸ ਤੋਂ ਇਲਾਵਾ ਕੁਝ ਉਸ ਐਪਲੀਕੇਸ਼ਨ ਵਿੱਚ ਕੁਝ ਅਵਰਮੈਂਟਸ ਦਾ ਵੀ ਇਸ਼ੂ ਸੀਗਾ, ਸੋ ਜਿਹਦੇ ਕਰਕੇ ਉਹਨਾਂ ਨੇ ਫਿਰ ਕੋਰਟ ਤੋਂ ਮਾਫੀ ਮੰਗਦੇ ਹੋਏ ਤੇ ਆਪਣਾ ਵਿਡਰਾਅ ਕੀਤਾ ਜੀ।
ਮਤਲਬ ਜਿਹੜੀ ਬਿਕਰਮ ਮਜੀਠੀਆ ਜਿਹੜੀ ਲਾਇਰ ਟੀਮ ਹੈਗੀ, ਉਹਨਾਂ ਦੇ ਵੱਲੋਂ ਮਿਸਟੇਕ ਜਿਹੜੀ ਹੋਈ ਹੈ, ਇਸ ਤੁਸੀਂ ਕਹਿਣਾ ਚਾਹੁੰਦੇ ਹੋ?
ਹਾਂਜੀ, ਬਿਲਕੁਲ ਇਹੀ ਕਹਿਣਾ ਚਾਹੁੰਦੇ ਹਾਂ ਜੀ ਕਿ ਉਹਨਾਂ ਵੱਲੋਂ ਜਿਹੜੀ ਐਪਲੀਕੇਸ਼ਨ ਸੀਗੀ ਉਹ ਬਿਲਕੁਲ ਗਲਤ ਸੀਗੀ, ਇਨਵੈਲਿਡ ਸੀਗੀ ਤੇ ਇਸ ਕਰਕੇ ਉਹਨਾਂ ਨੂੰ ਵਿਡਰਾਅ ਕਰਨੀ ਪੈ ਗਈ।
ਮਤਲਬ ਪਟੀਸ਼ਨ ਤੇ ਮਤਲਬ ਗੱਲਬਾਤ ਹੋਈ ਨਹੀਂ, ਮਤਲਬ ਉਸ ਡਾਕੂਮੈਂਟ ਤੇ ਹੀ ਜਿਹੜੀ ਅਗਲੀ ਤਰੀਕ ਜਿਹੜੀ ਮੰਗਲਵਾਰ ਦੇ ਦਿੱਤੀ ਗਈ।
ਪਟੀਸ਼ਨ ਤੇ ਤਾਂ ਅਜੇ ਕੋਈ ਗੱਲਬਾਤ ਹੋ ਹੀ ਨਹੀਂ ਸਕਦੀ ਸੀ ਨਾ ਜੀ। ਪਹਿਲੀ ਗੱਲ ਤਾਂ ਇਹ ਸੀ ਕਿ ਪਿਛਲੀ ਪਟੀਸ਼ਨ ਹੀ ਉਹਨਾਂ ਦੀ ਇਨਫਰਕਚੁਅਸ ਹੋ ਗਈ ਸੀਗੀ। ਉਹਨੂੰ ਆਪਣਾ ਕਿਸੇ ਦਾਇਰੇ 'ਚ ਲੈ ਕੇ ਆਉਣ ਦੇ ਲਈ ਉਹਨਾਂ ਨੂੰ ਐਪਲੀਕੇਸ਼ਨ ਲਗਾਉਣ ਦੀ ਲੋੜ ਸੀ, ਉਹ ਉਹਨਾਂ ਨੇ ਕੀਤੀ ਨਹੀਂ।
ਮਤਲਬ ਹੁਣ ਇਸ ਦੀ ਸੁਣਵਾਈ ਜਿਹੜੀ ਹੈ ਉਹ ਕਿਹੜੇ ਦਿਨ ਹੋਏਗੀ ਤੇ ਬਿਕਰਮ ਮਜੀਠੀਆ ਨੂੰ ਮੋਹਾਲੀ ਕਦੋਂ ਪੇਸ਼ ਕੀਤਾ ਜਾਏਗਾ?
ਬਿਕਰਮ ਮਜੀਠੀਆ ਨੂੰ ਸੰਡੇ ਨੂੰ ਮੋਹਾਲੀ 'ਚ ਪੇਸ਼ ਕੀਤਾ ਜਾਏਗਾ ਜੀ।
ਤੇ ਇੱਥੇ ਮੰਗਲਵਾਰ ਸੁਣਵਾਈ ਹੋਏਗੀ?
ਹਾਂਜੀ, ਇੱਥੇ ਮੰਗਲਵਾਰ ਹੋਏਗੀ ਜੀ।
ਬਿਲਕੁਲ, ਇਹ ਜਿਹੜੇ ਸਰਕਾਰੀ ਵਕੀਲ ਜਿਹੜੇ ਜ਼ਰੂਰ ਜਿਨ੍ਹਾਂ ਦੇ ਵੱਲੋਂ ਕਿਹਾ ਕਿ ਕੁਝ ਜਿਹੜੇ ਟੈਕਨੀਕਲ ਜਿਹੜਾ ਡਾਕੂਮੈਂਟ ਦੀ ਇਸ਼ੂ ਕਰਕੇ ਜਿਹੜੀ ਹੈ ਉਹ ਅੱਜ ਜਿਹੜੀ ਕਿ ਉਸ ਪਟੀਸ਼ਨ ਤੇ ਸੁਣਵਾਈ ਨਹੀਂ ਹੋ ਸਕੀ, ਜਿਹੜੀ ਕਿ ਮੰਗਲਵਾਰ ਨੂੰ ਹੋਏਗੀ। ਜਿਵੇਂ ਕਿ ਜਿਹੜਾ ਆਉਣ ਵਾਲਾ ਮੰਗਲਵਾਰ ਹੈਗਾ, ਉਸ ਦਿਨ ਜਿਹੜੀ ਇਸ ਕੇਸ ਦੀ ਫਿਰ ਜਿਹੜੀ ਕਿ ਪਟੀਸ਼ਨ ਲੱਗੇਗੀ ਜਾਂ ਉਸ ਦੇ ਉੱਪਰ ਕੀ ਵਿਚਾਰ ਹੁੰਦਾ ਹੈ, ਇਹ ਅਪਡੇਟ ਲਈ ਤੁਸੀਂ ਡੇਲੀ ਪੋਸਟ ਨਾਲ ਜੁੜੇ ਰਹੋ। ਕੈਮਰਾ ਪਰਸਨ ਰਮੇਸ਼ ਦੇ ਨਾਲ ਸੰਦੀਪ ਕੰਬੋਜ, ਪੰਜਾਬ ਹਰਿਆਣਾ ਹਾਈ ਕੋਰਟ ਤੋਂ।